ਕਿਸਾਨਾਂ ਤੋਂ ਲੈ ਕੇ ਪੰਜ ਪੰਜ ਸੱਤ ਸੱਤ ਹਜ਼ਾਰ ਏਕੜ ਦੇ ਕਲਸਟਰ ਬਣਾ ਕੇ ਪੰਜਾਹ ਸਾਲ ਵਾਸਤੇ ਸਾਨੂੰ ਠੇਕੇ ਤੇ ਦੇ ਦਿਓ। ਕਾਰਪੋਰੇਟ ਹਾਊਸਿਸ ਨੇ ਕਿਹਾ, ਅਸੀਂ ਖੇਤੀ ਕਰਾਵਾਂਗੇ ਔਰ ਖੇਤੀ ਦਾ ਜਿਹੜਾ ਗਰੋਥ ਰੇਟ ਹੇਠਾਂ ਹੈ, ਇਹਨੂੰ ਅਸੀਂ ਲੈ ਕੇ ਜਾਵਾਂਗੇ। ਤੇ ਮੈਂ ਉਹਦਾ ਵਿਰੋਧ ਕਰਕੇ ਆਇਆ। ਉਸ ਤੋਂ ਬਾਅਦ ਫਿਰ ਮੈਂ ਬਾਹਰ ਆ ਕੇ ਮੀਡੀਆ ਨੂੰ ਜਦੋਂ ਕਿਹਾ, ਮੈਂ ਸੋਚਿਆ ਵੀ ਇਹ ਤਾਂ ਲੜਾਈ ਹੋਣੀ। ਲੜਾਈ ਦਾ ਪਹਿਲਾਂ ਮਾਹੌਲ ਬਣਾਉਣਾ ਪੈਂਦਾ, ਲੋਕਾਂ ਨੂੰ ਤਿਆਰ ਕਰਨਾ ਪੈਂਦਾ, ਫਿਰ ਜੇ ਲੋਕ ਤਿਆਰ ਹੋਣ ਤਾਂ ਲੜਾਈ ਹੁੰਦੀ ਹੈ। ਕੋਈ ਢਾਈ ਸਾਲ ਇਹਦੇ ਤੇ ਮਿਹਨਤ ਕੀਤੀ। ਉਸ ਤੋਂ ਬਾਅਦ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਦੋ ਹਜ਼ਾਰ ਵੀਹ ਚ, ਸਤਾਰਾਂ ਤੋਂ ਸ਼ੁਰੂ ਹੋਇਆ, ਦੋ ਹਜ਼ਾਰ ਵੀਹ ਚ ਸਤਾਰਾਂ ਫਰਵਰੀ ਮੈਨੂੰ ਯਾਦ ਹੈ, ਜਦੋਂ ਸਾਰੀਆਂ ਪਾਰਟੀਆਂ ਸੱਦ ਕੇ ਉਹਨਾਂ ਦੇ ਲੀਡਰਾਂ ਨੂੰ ਕਿਹਾ ਵੀ ਆਹ ਸਰਕਾਰ ਦਾ ਫੈਸਲਾ ਹੈ, ਇੱਧਰ ਨੂੰ ਜਾ ਰਹੇ ਨੇ, ਤੁਸੀਂ ਦੱਸੋ ਤੁਹਾਡੀ ਪਾਰਟੀ ਦਾ ਕੀ, ਤੁਸੀਂ ਰੁਖ ਕੀ ਇਖਤਿਆਰ ਕਰੋਗੇ? ਉਸ ਤੋਂ ਬਾਅਦ ਫਿਰ ਇੱਕ ਚੌਵੀ ਨੂੰ, ਹਫ਼ਤਾ ਬਾਅਦ ਹੀ ਚੌਵੀ ਫਰਵਰੀ ਨੂੰ ਚੰਡੀਗੜ੍ਹ ਰੈਲੀ ਰੱਖਤੀ। ਰੈਲੀ ਦੀ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ। ਆਮ ਤੌਰ ਤੇ ਅਸੀਂ ਪੱਚੀ ਸੈਕਟਰ ਜਾਂਦੇ ਨਹੀਂ, ਪਰ ਮੈਂ ਮੰਨ ਲਿਆ ਵੀ ਚਲੋ ਪੱਚੀ ਚ ਕਰ ਲੈਂਦੇ ਹਾਂ। ਅਸੀਂ ਰੈਲੀ ਵਾਲੇ ਗਰਾਊਂਡ 'ਚ ਉਡੀਕੀ ਜਾਈਏ, ਲੋਕ ਆਉਣ।